ਤੁਹਾਡਾ ਸ਼ੁਭ ਨਾਮ?
ਡਾਕਟਰ GS Bedi.
ਜੀ ਜੀ, ਔਰ ਤੁਸੀਂ ਅੱਜ ਓਪਨਿੰਗ ਕੀਤੀ ਹੈ ਜੀ। ਇਹਦੇ ਬਾਰੇ ਵੇਰਵਾ ਦਿਓ।
ਇੱਕ ਨਵਾਂ ਕਨਸੈਪਟ ਹੈ ਜਿਹੜਾ ਅਰਬਨ ਪੈਟਸ ਕਪੂਰਥਲਾ ਦੇ ਵਿੱਚ ਲੈ ਕੇ ਆ ਰਹੇ ਨੇ। ਕਾਫੀ ਦੇਰ ਤੋਂ ਅਸੀਂ ਦੇਖ ਰਹੇ ਸੀ ਵੀ ਜਿਹੜਾ ਗਰੂਮਿੰਗ ਰਿਲੇਟਡ ਪ੍ਰੋਬਲਮਸ ਨੇ, ਸਕਿਨ ਦੀਆਂ ਪ੍ਰੋਬਲਮਸ ਨੇ, ਪੈਟਸ ਦੇ ਵਿੱਚ ਕਾਫੀ ਜ਼ਿਆਦਾ ਆ ਰਹੀਆਂ ਨੇ। ਸੋ ਜ਼ਿਆਦਾਤਰ ਮੇਨਟੇਨੈਂਸ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਜਾਣਕਾਰੀ ਨਾ ਹੋਣ ਕਰਕੇ ਜਿਹੜੇ ਪੈਟ ਓਨਰਸ ਨੇ ਪਿਆਰ ਬਹੁਤ ਜ਼ਿਆਦਾ ਕਰਦੇ ਨੇ, ਬਹੁਤ ਕੇਅਰ ਕਰਦੇ ਨੇ, ਵੀ ਕਈ ਵਾਰੀ ਕਈ ਚੀਜ਼ਾਂ ਇਗਨੋਰੈਂਸ ਦੇ ਵਿੱਚ ਹੁੰਦੀਆਂ ਜਾਂ ਪਤਾ ਨਹੀਂ ਲੱਗਦੀਆਂ ਤੇ ਉਸ ਕਰਕੇ ਉਹ ਕੇਅਰ ਪ੍ਰੋਪਰ ਨਹੀਂ ਹੁੰਦੀ, ਜਿਸ ਕਰਕੇ ਥੋੜ੍ਹੀਆਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਨੇ। ਸੋ ਇਹਨਾਂ ਪ੍ਰੋਬਲਮਸ ਦਾ ਜਿਹੜਾ solution under one roof Urban Pets ਲੈ ਕੇ ਆਏ ਹੈ। ਬੇਸਿਕਲੀ ਇਹਦੇ ਵਿੱਚ ਜਿਹੜੀਆਂ ਵੀ ਗਰੂਮਿੰਗ ਦੇ ਨਾਲ ਕਿਸ ਤਰ੍ਹਾਂ ਗਰੂਮਿੰਗ ਕਰਨੀ ਹੈ, ਕਿਹੜਾ ਪਾਰਟਿਕੂਲਰ ਸ਼ੈਂਪੂ ਜਿਹੜਾ ਉਸ ਪੈਟ ਨੂੰ, ਪਾਰਟਿਕੂਲਰ ਪੈਟ ਨੂੰ, ਪਾਰਟਿਕੂਲਰ ਬਰੀਡ ਨੂੰ ਸੂਟ ਕਰਦਾ ਹੈ, ਉਹਦੇ ਬਾਰੇ ਸਾਰਾ ਕੁਝ ਉਹਦੀ ਜਾਣਕਾਰੀ ਵੀ ਦਿੱਤੀ ਜਾਏਗੀ ਤੇ ਉਹੀ ਚੀਜ਼ਾਂ ਇੱਥੇ ਯੂਜ਼ ਵੀ ਕੀਤੀਆਂ ਜਾਣਗੀਆਂ ਤੇ ਪੈਟ ਓਨਰਸ ਨੂੰ ਵੀ ਅਵੇਅਰ ਕੀਤਾ ਜਾਏਗਾ। ਈਅਰਸ ਦੀ ਕੇਅਰ ਕਿਵੇਂ ਕਰਨੀ ਹੈ, ਆਈਜ਼ ਦੀ ਕੇਅਰ ਕਿਵੇਂ ਕਰਨੀ ਹੈ, ਨੇਲ ਕਲਿੱਪਿੰਗ ਕਿੰਨੀ ਦੇਰ ਬਾਅਦ ਜ਼ਰੂਰੀ ਹੈ, ਡੀਵਾਰਮਿੰਗ ਕਦੋਂ ਜ਼ਰੂਰੀ ਹੈ, ਵੈਕਸੀਨੇਸ਼ਨ ਕਦੋਂ ਜ਼ਰੂਰੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜਾ ਹੈ ਅਰਬਨ ਪੈਟਸ ਵੱਲੋਂ ਦੱਸਿਆ ਜਾਏਗਾ। ਨਾਲ ਹੀ ਕੁਝ ਫੈਸਿਲਿਟੀਜ਼ ਹੋਰ ਜ਼ਿਆਦਾ ਨੇ ਜਿਹੜੀਆਂ ਕਿ ਕਪੂਰਥਲਾ ਦੇ ਵਿੱਚ ਪਹਿਲੀ ਵਾਰੀ ਉਹ ਵੀ ਲੈ ਕੇ ਆ ਰਹੇ ਹਾਂ, ਜਿਸ ਤਰ੍ਹਾਂ ਕਿ ਮਾਈਕਰੋਚਿਪਿੰਗ ਇਨ ਡੌਗਸ ਹੈ, ਵੀ ਜਦੋਂ ਹੁਣ ਅਬਰੋਡ ਜਾਣਾ ਹੁੰਦਾ ਕਿਸੇ ਨੇ ਤੇ ਮਾਈਕਰੋਚਿਪ ਦੀ ਬਹੁਤ ਜ਼ਿਆਦਾ ਲੋੜ ਹੈ ਜਾਂ ਉਹਦਾ ਰਿਕਾਰਡ ਰੱਖਣ ਦੀ ਲੋੜ ਹੈ, ਜਾਂ ਕਿਤੇ ਕੋਈ ਪੈਟ ਜਿਹੜਾ ਗੁੰਮ ਹੋ ਗਿਆ ਤੇ ਉਸ ਦੀ ਜੇ ਲੱਭ ਜਾਂਦਾ ਤੇ ਥੋੜ੍ਹੀ ਦੇਰ ਬਾਅਦ ਤਾਂ ਸਾਰੇ ਪੈਟ ਇੱਕੋ ਜਿਹੇ ਲੱਗਣ ਲੱਗ ਪੈਂਦੇ ਆ। ਸੋ ਮਾਈਕਰੋਚਿਪ ਦੇ ਵਿੱਚ ਉਹਦਾ ਜਿਹੜਾ ਆਇਡੈਂਟੀਫਿਕੇਸ਼ਨ ਨੰਬਰ ਹੈ, ਸੋ ਉਹ ਉਹਦਾ ਆ ਜਾਏਗਾ ਤੇ ਇਮੀਡੀਏਟਲੀ ਜਿਹੜਾ ਸਕੈਨਰ ਤੋਂ ਪਤਾ ਲੱਗ ਜਾਏਗਾ ਵੀ ਇਹ ਪੈਟ ਕਿਸ ਨੂੰ ਬਿਲੋਂਗ ਕਰਦਾ ਹੈ। ਪੈਟ ਫਲਾਈਟਸ ਦੀ ਫੈਸਿਲਿਟੀਜ਼ ਜਿਹੜੀ ਹੈ ਉਹ ਦਿੱਤੀ ਜਾ ਰਹੀ ਵੀ ਜਦੋਂ ਹੁਣ ਜ਼ਿਆਦਾਤਰ ਇਹ ਹੋ ਰਿਹਾ ਵੀ ਬੱਚੇ ਤਾਂ ਸ਼ਿਫਟ ਕਰ ਰਹੇ ਹੈ, ਸਟੱਡੀ ਦੇ ਲਈ ਅਬਰੋਡ ਜਾ ਰਹੇ ਹੈ ਐਂਡ ਪੈਟਸ ਉਹਨਾਂ ਦੇ ਇੱਥੇ ਰਹਿ ਜਾਂਦੇ ਆ। ਸੋ ਥੋੜ੍ਹੀ ਦੇਰ ਬਾਅਦ ਉਹ ਪੈਟਸ ਨੂੰ ਵੀ ਨਾਲ ਲੈ ਕੇ ਜਾਣਾ ਚਾਹੁੰਦੇ, because ਕਈ ਵਾਰੀ ਬਜ਼ੁਰਗ ਪੇਰੈਂਟਸ ਜਿਹੜੇ ਆ, ਉਹ ਕੇਅਰ ਉਸ ਤਰੀਕੇ ਨਾਲ ਨਹੀਂ ਕੀਤੀ ਜਾ ਸਕਦੀ ਜਾਂ ਕੁਝ ਬਰੀਡਸ ਹੀ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਸੰਭਾਲ ਪੋਸੀਬਲ ਹੀ ਨਹੀਂ ਹੈ ਉਸ ਏਜ ਦੇ ਵਿੱਚ। ਸੋ ਬੱਚੇ ਚਾਹੁੰਦੇ ਵੀ ਅਸੀਂ ਪੈਟਸ ਆਪਣੇ ਨਾਲ ਅਬਰੋਡ ਲੈ ਜਾਈਏ। ਪੈਟ ਫਲਾਈਟਸ ਦੀ ਜਿਹੜੀ ਫੈਸਿਲਿਟੀ ਹੈ, ਉਹ ਵੀ ਨਾਲ ਇਸ ਦੇ ਵਿੱਚ ਦਿੱਤੀ ਜਾਣੀ ਹੈ। ਵੈਕਸੀਨੇਸ਼ਨ ਕੰਪਲੀਟ ਜਿਹੜੀ ਹੈ, different disease, canine distemper, hepatitis, parvo, parainfluenza, lepto, rabies, ਸੋ ਇਹ ਸਾਰੀਆਂ, ਇਵਨ ਜਿਹੜੇ ਇੰਪੋਰਟਡ ਬਰੀਡਸ ਉਹਨਾਂ ਦੇ ਵਿੱਚ ਕਰੋਨਾ ਦੀ, ਪੈਰਾਇਨਫਲੂਐਂਜ਼ਾ ਦੀ, ਸਾਰਿਆਂ ਦੀ। ਸੋ ਇਹ ਵੈਕਸੀਨੇਸ਼ਨ ਬਾਰੇ।
ਇਹ ਸਿਰਫ ਪੈਟਸ ਵਾਸਤੇ ਹੀ ਹੈ ਕਿ ਹੋਰ ਵੀ ਐਨੀਮਲਸ ਵਾਸਤੇ ਹੈ?
ਪੈਟਸ ਦੇ ਵਿੱਚ ਸਾਰੇ ਹੀ ਆ ਜਾਂਦੇ ਆ, ਸਮਾਲ ਐਨੀਮਲਸ ਤਾਂ ਮੇਨ ਹੈ ਹੀ ਹੈ।
ਕਿਹੜੇ ਕਿਹੜੇ ਕਹਿ ਸਕਦੇ?
ਡੌਗਸ ਨੇ, ਕੈਟਸ ਨੇ, ਈਵਨ ਜਿਹੜੇ ਲਵ ਬਰਡਸ ਨੇ, ਜਿਹੜੇ ਅਲਾਊਡ ਨੇ, ਓਨਲੀ ਉਹੀ ਸਪੀਸੀਜ਼ ਨੇ ਜਿਹੜੇ ਅਲਾਊਡ ਨੇ। ਆਪਣੇ ਈਵਨ ਗਿਨੀ ਪਿਗ ਅੱਜ ਕੱਲ੍ਹ ਰੱਖ ਰਹੇ ਨੇ, ਰੈਬਿਟਸ ਰੱਖ ਰਹੇ ਨੇ, ਸੋ ਉਹਨਾਂ ਦੀਆਂ ਜਿਹੜੀਆਂ ਡਿਜ਼ੀਜ਼ ਨੇ ਮੇਨ। ਕੈਟਸ ਦਾ ਅਸੀਂ ਦੇਖ ਰਹੇ ਹੁਣ ਕਾਫੀ ਜ਼ਿਆਦਾ ਜਿਹੜੀ ਪ੍ਰੈਵਲੈਂਸ ਹੈਗੀ ਹੈ। ਪਹਿਲਾਂ ਤਾਂ ਆਪਾਂ ਡੌਗਸ ਦੇ ਉੱਤੇ ਹੀ ਧਿਆਨ ਦਿੰਦੇ ਸੀ ਵੀ ਜ਼ਿਆਦਾ ਡੌਗਸ ਹੀ ਰੱਖਦੇ, ਪਰ ਹੁਣ ਕੈਟਸ ਵੀ ਜਿਹੜੇ ਬੱਚੇ ਬਹੁਤ ਜ਼ਿਆਦਾ ਰੱਖਣ ਲੱਗ ਪਏ। ਸੋ ਉਹਨਾਂ ਦੀ ਕੇਅਰ ਬਾਰੇ ਵੀ ਸਾਰਾ ਕੁਝ ਹੈ। ਕੋਸ਼ਿਸ਼ ਕੀਤੀ ਕਿ ਅਸੀਂ ਜਿਹੜੇ ਇੰਸਟਰੂਮੈਂਟਸ ਵੀ ਜਿਹੜੇ ਜ਼ਿਆਦਾ ਅੱਛੀ ਕੁਆਲਿਟੀ ਦੇ, ਈਵਨ ਅਸੀਂ ਇੰਟਰੋਡਿਊਸ ਕਰ ਰਹੇ ਹਾਂ ਜਿਹੜੇ ਰਿਮੋਟ ਕੰਟਰੋਲ ਟੇਬਲ ਨੇ, ਵੀ ਜੇ ਕਿਤੇ ਪੈਟ ਹੈਵੀ ਹੈ ਤੇ ਉਠਾ ਕੇ ਰੱਖਣਾ ਟੇਬਲ ਤੇ ਵੀ ਮੁਸ਼ਕਿਲ ਹੈ। ਸੋ ਅਸੀਂ ਉਹ ਵੀ ਰਿਮੋਟ ਕੰਟਰੋਲ ਟੇਬਲ ਹੈ ਜਿਹੜਾ ਐਡਜਸਟੇਬਲ ਹੈ। ਫਲੂਇਡ ਵਾਰਮਰ ਇੰਟਰੋਡਿਊਸ ਕਰ ਰਹੇ ਹਾਂ ਵੀ ਜਿਹੜੇ ਵੀ ਡੌਗ ਨੂੰ ਜੇ ਆਪਾਂ ਕੋਈ ਇੰਟਰਾਵੀਨਸ ਥੈਰੇਪੀ ਦੇਣੀ ਹੈ ਤਾਂ ਜਿਹੜੀ ਟੈਂਪਰੇਚਰ ਤੇ ਬਾਡੀ ਦੀ ਰਿਕੁਆਇਰਮੈਂਟ ਹੈ, ਉਸ ਦੇ ਉੱਪਰ ਉਹ ਐਡਜਸਟਮੈਂਟ ਕਰੇਗਾ।
ਸਰ, ਸ਼ੁਭ ਨਾਮ?
ਡਾਕਟਰ ਰਜਿੰਦਰਪਾਲ ਸਿੰਘ ਜੀ, ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਕਪੂਰਥਲਾ।
ਸਰ, ਅੱਜ ਤੋਂ ਜੋ ਉਪਰਾਲਾ ਹੋ ਰਿਹਾ ਤੇ ਉਦਘਾਟਨ ਹੋ ਰਿਹਾ ਵਾ, ਉਹਦੇ ਬਾਰੇ ਤੁਸੀਂ ਬਰੀਫ ਕਰੋਗੇ?
ਹਾਂਜੀ, ਰਾਹੁਲ ਜੀ ਨੇ ਮੈਨੂੰ ਤੇ ਡਾਕਟਰ ਬੇਦੀ ਨੇ ਰਿਕੁਐਸਟ ਕੀਤੀ ਸੀ ਜੀ, ਇੱਥੇ ਅਰਬਨ ਪੇਟਸ ਖੋਲ੍ਹ ਰਿਹਾ ਹੈ ਆਪਣੀ ਬ੍ਰਾਂਚ, ਜਿਹਦੇ 'ਚ all pet solution under one roof ਆ। ਡੌਗ ਫੀਡ, ਡੌਗ ਦੀਆਂ ਚੈਨ, ਡੌਗ ਟਵਾਈਜ਼ ਤੇ ਈਵਨ ਇਹ ਕੁਆਲੀਫਾਈਡ ਵਟਰਨਰੀਅਨ ਰੱਖ ਕੇ ਵਟਰਨਰੀ ਸਰਵਿਸ ਵੀ ਦੇ ਰਿਹਾ। ਉਹਦਾ ਉਦਘਾਟਨ ਕਰਨ ਵਾਸਤੇ ਡਾਕਟਰ ਬੇਦੀ ਜੀ ਤੇ ਮੈਂ ਇੱਥੇ ਆਇਆ ਸੀ।
ਦੋਸਤੋ, ਆਮ ਲੋਕਾਂ ਦੀ ਧਾਰਨਾ ਕਿ ਜਿਹੜਾ ਪੈਟਸ ਕੇਅਰ ਕਾਫੀ ਮਹਿੰਗਾ, ਕੋਸਟਲੀ ਹੁੰਦਾ ਵਾ।
ਹਾਂਜੀ।
ਉਹ 'ਚ ਕੀ ਸੱਚਾਈ ਹੈ?
ਹਾਂਜੀ, ਪੈਟਸ ਹੁੰਦਾ ਤੇ ਕੋਸਟਲੀ ਆ, ਪਰ ਇਹ ਜਿੱਦਾਂ ਪੁਰਾਣੇ ਸਮੇਂ ਤੋਂ ਜਿਹੜਾ ਹੈਗਾ ਡੌਗ ਸਭ ਤੋਂ ਬੰਦੇ ਦਾ ਵਫਾਦਾਰ ਸਾਥੀ ਮੰਨਿਆ ਗਿਆ ਵਾ ਤੇ ਪਿਆਰ ਵਾਸਤੇ ਲੋਕੀ ਮਤਲਬ ਕੋਸਟਲੀ ਪੈਟ ਤੋਂ ਉਹਨਾਂ ਤੇ ਸਭ ਕੁਝ ਉਹਨਾਂ ਕੇਅਰ ਕੋਸਟਲੀ ਕਰਦੇ ਆ ਲੋਕੀ ਪਿਆਰ ਵਾਸਤੇ।
ਜਿਹੜਾ ਅੱਜ ਦਾ ਇੱਥੇ ਸ਼ੋਰੂਮ ਖੁੱਲ੍ਹਾ, ਇਹ 'ਚ ਕੀ ਕੀ ਫੈਸਿਲਿਟੀ ਅਵੇਲੇਬਲ ਹੈ?
ਨਹੀਂ, ਜ਼ਿਆਦਾ ਤੁਹਾਨੂੰ ਜੀ ਰਾਹੁਲ ਜੀ ਦੱਸਣਗੇ, ਮੈਂ ਤਾਂ ਉਦਘਾਟਨ ਕਰਨ ਵਾਸਤੇ ਆਇਆ ਸੀ ਜੀ। ਬਾਕੀ ਐਜ਼ ਬੀਇੰਗ ਡਿਪਟੀ ਡਾਇਰੈਕਟਰ ਮੈਂ, ਸਾਡੀ ਵੈਟਰਨਰੀ ਪੋਲੀਕਲੀਨਿਕ ਵੀ ਹੈਗੀ ਇੱਥੇ, ਸਾਰੀਆਂ ਫੈਸਿਲਿਟੀ ਟ੍ਰੀਟਮੈਂਟ ਅਸੀਂ ਉੱਥੇ ਵੀ ਪ੍ਰੋਵਾਈਡ ਕਰਦੇ ਹਾਂ, ਵੈਕਸੀਨੇਸ਼ਨ ਵੀ, ਪਰ ਇਹਨਾਂ ਦਾ ਪ੍ਰਾਈਵੇਟ ਵੈਂਚਰ ਆ।
ਪ੍ਰਾਈਵੇਟ ਅਦਾਰੇ ਨੂੰ ਵੀ ਆਪਣਾ ਗਵਰਨਮੈਂਟ ਵੱਲੋਂ ਤੁਸੀਂ ਪੂਰਾ ਸਾਥ ਦਿਓਗੇ ਜੇਕਰ ਉਹ ਤੁਹਾਡੇ ਕੋਲ ਕੋਈ ਹੈਲਪ ਮੰਗਣ?
ਨਹੀਂ, ਕੋਈ ਇਸ ਕੋਲੈਬੋਰੇਸ਼ਨ ਵਾਲੀ ਗੱਲ ਨਹੀਂ ਹੈਗੀ ਜੀ। ਸਾਡਾ ਵੈਟਰਨਰੀ ਪੋਲੀਕਲੀਨਿਕ ਸਰਕਾਰੀ ਹੈ, ਸਰਕਾਰੀ ਵੈਂਚਰ ਹੈ ਨਾ। ਇਹਨਾਂ ਦਾ ਪ੍ਰਾਈਵੇਟ ਆ, ਜਿਹੜਾ ਵੈਟਰਨਰੀਅਨ ਆ ਕੋਈ ਵੀ, ਉਹ ਪ੍ਰਾਈਵੇਟ ਪ੍ਰੈਕਟਿਸ ਕਰ ਸਕਦਾ ਆਪਣੀ, ਕੋਈ ਵੀ ਵੈਟਰਨਰੀ ਟ੍ਰੀਟਮੈਂਟ ਦੇ ਸਕਦਾ। ਹੈਲਦੀ ਕੰਪੀਟੀਸ਼ਨ ਆ ਗਵਰਨਮੈਂਟ ਸੈਕਟਰ, ਪ੍ਰਾਈਵੇਟ ਸੈਕਟਰ 'ਚ। ਕੋਲੈਬੋਰੇਸ਼ਨ ਵਾਲੀ ਗੱਲ ਨਹੀਂ ਹੈਗੀ ਕੋਈ।
ਸਰ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸੰਜੀਵ ਖੰਨਾ ਜੀ।
ਠੀਕ ਹੈ ਜੀ।
ਤੇ ਮੈਂ ਸਭ ਤੋਂ ਪਹਿਲਾਂ ਬਹੁਤ ਖੁਸ਼ਖਬਰੀ ਹੈ ਜਿਹੜਾ ਕਪੂਰਥਲੇ ਦੇ ਵਿੱਚ ਮੇਰੇ ਫਰੈਂਡ ਸੀ ਰਾਹੁਲ ਜੀ, ਜਿਹੜਾ ਕਿ ਡੌਗ ਦੇ ਸਪੈਸ਼ਲਿਸਟ ਆ, ਹੋਰ ਵੀ ਜਿੱਦਾਂ ਕੈਟ ਹੋ ਗਈ, ਹਰ ਇੱਕ ਜਿੱਦਾਂ ਟ੍ਰੀਟਮੈਂਟ ਦੇਣ ਵਾਸਤੇ ਬਹੁਤ ਇਹਨਾਂ ਦਾ ਬੈਸਟ ਇੱਕ ਆਪਸ਼ਨ ਮੈਨੂੰ ਲੱਗਾ ਸੀ ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਇਹ ਕੋਈ ਚੀਜ਼ ਕਪੂਰਥਲੇ ਦੇ ਵਿੱਚ ਲਿਆਓ ਕਿ ਜਿਹੜੇ ਡੋਗ ਪ੍ਰੇਮੀ ਆ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਪਈਆਂ ਸੀ ਕਿ ਕਈ ਤਾਂ ਇੰਨੇ ਡੋਗ ਪ੍ਰੇਮੀ ਆ ਕਿ ਜਿਹੜਾ ਉਹ ਰੱਖਣ ਤੋਂ ਵੀ ਡਰਦੇ ਸੀ ਕਿ ਉਹਨਾਂ ਦਾ ਟ੍ਰੀਟਮੈਂਟ ਨਹੀਂ ਇੱਥੇ ਹੁੰਦਾ ਸੀ ਜਾਂ ਉਹਨਾਂ ਨੂੰ ਕੋਈ ਮੈਡੀਸਨ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਖੁਰਾਕ ਇਹਨਾਂ ਦੀ ਹੁੰਦੀ ਨਹੀਂ ਅਵੇਲੇਬਲ ਸੀ। ਪਰ ਰਾਹੁਲ ਜੀ ਨੇ ਇਹ ਆ ਕੇ ਇੱਥੇ ਕਪੂਰਥਲੇ ਦੇ ਵਿੱਚ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਵਾ, ਜਿਹਦੇ ਵਿੱਚ ਕਿ ਹਰ ਤਰ੍ਹਾਂ ਦੀ ਡੋਗ ਦੀ ਜੋ ਵੀ ਫੈਸਿਲਿਟੀ ਜੋ ਇੱਕ ਹੋਣੀ ਚਾਹੀਦੀ ਹੈ ਇੱਕ ਰੱਖਣ ਦੇ ਮੁਤਾਬਕ, ਉਹ ਇਹਨਾਂ ਨੇ ਪੂਰੀ ਕੀਤੀ ਇੱਥੇ। ਤੇ ਮੈਂ ਕਪੂਰਥਲੇ ਵਾਲਿਆਂ ਨੂੰ ਬਹੁਤ ਖੁਸ਼ਬਰੇ ਖਬਰੀ ਦੇਣਾ ਕਿ ਆ ਕੇ ਤੁਸੀਂ ਡੋਗ ਪਰਚੇਜ ਵੀ ਕਰੋ, ਜੋ ਜਿਸ ਤਰ੍ਹਾਂ ਦਾ ਵੀ ਉਹਦਾ ਇਲਾਜ ਆ ਜਾਂ ਕੋਈ ਵੀ ਟ੍ਰੀਟਮੈਂਟ ਆ, ਤੁਸੀਂ ਇੱਥੇ ਆ ਕੇ ਰਾਹੁਲ ਜੀ ਕੋ।
ਸਰ, ਤੁਹਾਡਾ ਸ਼ੁਭ ਨਾਮ ਜੀ?
ਸਰ, ਮੇਰਾ ਜੀ ਰਾਹੁਲ ਭਾਰਦਵਾਜ ਹੈਗਾ ਜੀ। ਮੈਂ ਇਸ ਅਰਬਨ ਪੈਟ ਦਾ ਓਨਰ ਹੈਗਾ। ਤੇ ਸਾਡੇ ਜਿਹੜੇ ਮੇਨ ਮੈਨੇਜਰ ਐਮਡੀ ਰਹਿਣਗੇ, ਉਹ ਮਿਸਟਰ ਦੇਵ ਕਪੂਰ ਰਹਿਣਗੇ।
ਸਰ, ਕੀ ਖਾਸ ਹੋਏਗਾ ਅਰਬਨ ਪੈਟਸ ਵਿੱਚ ਜਿਹੜਾ ਕਪੂਰਥਲੇ ਤੁਸੀਂ ਸ਼ੋਰੂਮ ਖੋਲ੍ਹਿਆ ਵਾ?
ਸਰ ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਕਪੂਰਥਲਾ ਦੇ ਵਿੱਚ ਐਦਾਂ ਦੀ ਕੋਈ ਪੈਟਸ ਦੇ ਲਈ ਕੋਈ ਸਰਵਿਸ ਨਹੀਂ ਸੀਗੀ ਪਹਿਲਾਂ, ਲਾਈਕ ਗਰੂਮਿੰਗ ਵਗੈਰਾ ਜਾਂ ਹੋਰ ਜੋ ਪੈਟ ਐਸੈਸਰੀ ਨੀਡ ਸੀਗੀ, ਉਹ ਬਿਲਕੁਲ ਨਹੀਂ ਸੀਗੀ। ਉਹ ਚੀਜ਼ਾਂ ਆਪਾਂ ਇੱਥੇ ਲੈ ਕੇ ਆਏ ਹੈਗੇ ਆ। ਉਹ ਉਹਨਾਂ ਨੂੰ ਵਧੀਆ ਔਰ ਵਾਜਬ ਰੇਟਾਂ ਤੇ ਸਭ ਤਰ੍ਹਾਂ ਨਾਲ ਮਿਲੇਗੀ ਔਰ ਗਰੂਮਿੰਗ ਕਨਸੈਪਟ ਜਿਹੜੇ ਹੈਗੇ ਸਾਡੇ ਕੋਲ ਸਭ ਤੋਂ ਡਿਫਰੈਂਟ ਹੈਗੇ ਜੀ। ਸਾਡੇ ਕੋਲ ਗਰੂਮਿੰਗ ਔਨ ਵੀਲਸ ਵੀ ਹੈਗੀ ਹੈ, ਜਿਹੜੀ ਕਿ ਵੈਨ ਹੈਗੀ ਸਾਡੇ ਕੋਲ ਮੋਡੀਫਾਈ ਕੀਤੀ, ਉਹਦੇ ਅੰਦਰ ਹੀ ਸ਼ਾਵਰ ਲੱਗੇ ਹੈ, ਸਭ ਕੁਝ। ਉਹ ਤੁਹਾਡੇ ਡੋਰ ਸਟੈਪ ਤੇ ਜਾਏਗੀ ਤੇ ਗਰੂਮਿੰਗ ਕਰਕੇ ਆਏਗੀ।
ਔਰ ਫਸਟ ਏਡ ਦੇ ਕੇ ਤੁਸੀਂ ਇਹਦੇ ਪੈਟਸ ਨੂੰ ਘਰੇ ਭੇਜ ਦਿੰਦੇ ਹੋ?
ਜੀ, ਆਪਾਂ ਟ੍ਰੀਟਮੈਂਟ ਵੀ ਕਰਾਂਗੇ ਇੱਥੇ, ਉਹਨਾਂ ਨੂੰ ਫਸਟ ਏਡ ਦੇਵਾਂਗੇ ਅੱਛੇ ਤਰੀਕੇ ਨਾਲ। ਅਗਰ ਐਡਮਿਟ ਕਰਨ ਦੀ ਲੋੜ ਪਈ ਤੇ ਉਹ ਵੀ ਸਾਡੇ ਕੋਲ ਫੈਸਿਲਿਟੀ ਪੂਰੀ ਹੈਗੀ ਹੈ, ਅਸੀਂ ਤੇ ਐਡਮਿਟ ਵੀ ਕਰਾਂਗੇ ਉਹਨਾਂ ਨੂੰ, ਉਹ ਵੀ ਕਰਾਂਗੇ। ਫਿਰ ਮੇਨਲੀ ਜਿਹੜਾ ਸਾਡੇ ਇੱਧਰੋਂ ਪੈਟਸ ਜਿਹੜੇ ਬਾਹਰ ਜਾਂਦੇ ਹੈਗੇ, ਉਹਨਾਂ ਨੂੰ ਬਾਹਰ ਲਿਜਾਣ 'ਚ ਬਹੁਤ ਦਿੱਕਤ ਆਉਂਦੀ ਹੈ ਤੇ ਉਹਦੇ ਜਿਹੜੇ ਸਾਡੇ ਡਾਕਟਰਸ ਹੈਗੇ, ਉਹਨਾਂ ਨੂੰ ਪੈਟਸ ਦੇ ਲਈ ਫਲਾਈਟਸ ਔਰ ਵੀਜ਼ਾ ਉਹ ਵੀ ਪ੍ਰੋਵਾਈਡ ਕਰਨਗੇ ਆਪਾਂ ਕਿ ਕਿੱਦਾਂ ਦਾ ਕਿੱਦਾਂ ਹੋ ਸਕਦਾ ਹੈ, ਉਹ ਵੀ ਨਾਲ ਆਪਾਂ।
ਮਤਲਬ ਇਹ ਕਿਸ ਤਰ੍ਹਾਂ ਹੁੰਦਾ ਵੀਜ਼ਾ ਪੈਟਸ ਦਾ?
ਇਹਦਾ, ਹਾਂ, ਇਹਨਾਂ ਦਾ ਪਾਸਪੋਰਟ ਐਕਚੁਅਲੀ ਜਿਹੜਾ ਵੈਕਸੀਨੇਸ਼ਨ ਕਾਰਡ ਹੁੰਦਾ ਹੈ, ਉਹ ਪਾਸਪੋਰਟ ਹੁੰਦਾ ਇਹਨਾਂ ਦਾ, ਤੇ ਉਹ ਵਟਰਨਰੀਅਨ ਜਿਹੜਾ ਹੈ ਉਹਨੂੰ ਵੈਰੀਫਾਈ ਕਰਦੇ ਹੈਗੇ ਆ। ਉਹਨਾਂ ਤੋਂ ਵੈਰੀਫਾਈ ਕਰਾ ਕੇ, ਲੈਟਰ ਕਰਵਾ ਕੇ ਫਿਰ ਏਜੰਸੀ ਦੇਣਾ ਪੈਂਦਾ, ਫਿਰ ਜਾ ਕੇ ਉਹਨਾਂ ਨੂੰ।
ਕਿਹੜੀ ਏਜੰਸੀ?
ਇਹਨਾਂ ਦੀ ਦਿੱਲੀ ਐਮਬੈਸੀ ਦੇ ਵਿੱਚ।
ਪੈਟਸ ਵਾਸਤੇ?
ਪੈਟਸ ਵਾਸਤੇ ਐਮਬੈਸੀ ਦੇਣਾ ਪੈਂਦਾ ਹੈਗਾ। ਐਮਬੈਸੀ ਦੇ ਕੇ ਤਾਂ ਉੱਥੋਂ ਨਾਲ ਫਿਰ ਉਹਨਾਂ ਨੂੰ ਪ੍ਰੋਪਰ ਵੀਜ਼ਾ ਮਿਲ ਜਾਂਦਾ ਹੈ। ਯਾਨੀ ਕਿ ਇਹ ਜਿਹੜਾ ਵੇ ਹੈਗਾ ਆਮ ਲੋਕਾਂ ਨੂੰ ਨਹੀਂ ਪਤਾ, ਅਸੀਂ ਦੱਸਾਂਗੇ ਬੜੇ ਸੌਖੇ ਤਰੀਕੇ ਨਾਲ, 1 ਤੋਂ 2 ਦਿਨ ਦੇ ਵਿੱਚ ਆਪਾਂ ਵੀਜ਼ਾ ਉਹਨਾਂ ਨੂੰ ਲੈ ਕੇ ਦੇ
ਮਾਲਕ ਬਾਹਰ ਆ ਤੇ ਪੈਟਸ ਇੱਥੇ ਆ, ਤੇ ਤੁਸੀਂ ਵੀਜ਼ਾ ਲਵਾ ਕੇ ਉਹਨੂੰ ਏਅਰਪੋਰਟ ਛੱਡਣ ਜਾਓਗੇ?
ਬਿਲਕੁਲ, ਏਅਰਪੋਰਟ ਤੇ ਜਾਵਾਂਗੇ ਜੀ। ਉਹਦੇ ਅੰਦਰ ਪਲੇਨ ਦੇ ਅੰਦਰ ਹੀ ਇੱਕ ਵੱਖਰਾ ਕੈਬਿਨ ਹੁੰਦਾ ਹੈਗਾ, ਉਸ ਕੈਬਿਨ ਦੇ ਵਿੱਚ ਹੀ ਉਹ ਰਹਿੰਦਾ ਹੈਗਾ। ਪ੍ਰੋਪਰ ਕੰਪਲੀਟ ਹੁੰਦਾ ਹੈਗਾ, ਐਦਾਂ ਦੀ ਕੋਈ ਨਹੀਂ ਹੈ। ਅਗਰ ਬਹੁਤਾ ਛੋਟਾ ਸਮਾਲ ਡੌਗ ਹੈਗਾ ਤੇ ਤੁਸੀਂ ਆਪਣੇ ਨਾਲ ਵੀ ਕਰ ਸਕਦੇ ਹੋ, ਜਿੱਥੇ ਬਹਿੰਦੇ ਹੋ ਉੱਥੇ ਕਰ ਸਕਦੇ ਹੋ। ਜੇ ਥੋੜਾ ਵੱਡਾ ਡੌਗ ਹੈਗਾ ਤਾਂ ਪ੍ਰਾਈਵੇਟ ਕੈਬਿਨ ਹੁੰਦਾ ਇੱਕ ਵੱਖਰਾ, ਉੱਥੇ ਰੱਖ ਦਿੰਦੇ।
ਸਰ, ਤੁਹਾਡਾ ਸ਼ੁਭ ਨਾਮ?
ਮੈਂ ਐਡਵੋਕੇਟ ਅਨੁਜ ਆਨੰਦ ਐਂਡ ਮੈਂ ਪ੍ਰੈਜ਼ੀਡੈਂਟ ਅਰਬਨ ਅਸਟੇਟ ਵੈਲਫੇਅਰ ਸੁਸਾਇਟੀ ਵੀ ਹਾਂ।
ਜੀ ਜੀ।
ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਜਦੋਂ ਮੈਨੂੰ ਮਾਲੂਮ ਚੱਲਿਆ ਕਿ ਡਾਕਟਰ ਸਾਹਿਬ ਨੇ ਦੱਸਿਆ, ਡਾਕਟਰ ਬੇਦੀ ਨੇ, ਕਿ ਇਹਦਾ ਇੱਕ ਪੈਟ ਸ਼ਾਪ ਖੁੱਲ੍ਹੀ ਹੈ। ਮੈਂ ਪੈਟ ਸ਼ਾਪ ਕਹਿਣਾ ਵੀ ਗਲਤ ਹੋਣਾ, because ਹਰ ਚੀਜ਼ ਹੀ ਅਵੇਲੇਬਲ ਹੈ। ਸ਼ਾਪ ਤੇ ਹੁੰਦੀ ਹੈ, ਕੁਝ ਆਈਟਮ ਮਿਲਦੇ ਹੈ, ਇੱਧਰ ਸਭ ਕੁਝ ਅਵੇਲੇਬਲ ਹੈ। ਟ੍ਰੀਟਮੈਂਟ ਡੌਗਸ ਫੂਡ, ਟ੍ਰੇਨਿੰਗ ਔਰ ਬੈਸਟ ਪਾਰਟ is ਕਿ ਇੱਕ ਵੈਨਿਟੀ ਵੈਨ ਆਂਦੀ ਹੈ, ਉਹ ਕੋਈ ਗਰੂਮਿੰਗ ਦਾ ਇਸ਼ੂ ਹੋ, ਉਹ ਔਨ the house ਕਰਕੇ ਜਾਏਗੀ। ਤੇ ਪਹਿਲੇ ਮੈਂ ਵੀ ਜਦੋਂ ਮੇਰੇ ਕੋਲ ਪੈਟ ਸੀ, ਮੈਂ ਡਾਕਟਰ ਬੇਦੀ ਜਲੰਧਰ ਜਾਂਦਾ ਸੀ, ਬਟ ਹੁਣ ਇਧਰ ਖੁੱਲ ਗਿਆ ਤੇ ਮੈਨੂੰ ਬੜੀ ਖੁਸ਼ੀ ਹੈ ਔਰ ਜਿੰਨੀ ਪੈਟ ਲਵਰਸ ਹੈਗੇ, ਉਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ। ਅਰਬਨ ਸਟੇਟ ਆਪਣਾ ਕਪੂਰਥਲਾ ਇੱਦਾਂ ਦੀ ਸ਼ਾਪ ਖੁੱਲੀ ਹੈ ਜਿਸੇ ਹਰ ਫੈਸਿਲਿਟੀ ਅਵੇਲੇਬਲ ਹੈਗੀ।
Thank you.